Waheguru ji ਕਾ khalsa, waheguru ਜੀ ਕੀ ਫਤਿਹ।
ਸੂਹੀ ਮਹੱਲਾ ਪਹਿਲਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਜਿਸ ਸਮੇਂ ਪਾਕਪਟਨ ਵਿਖੇ ਸ਼ੇਖ ਫਰੀਦ ਜੀ ਦੇ ਪੋਤੇ ਚੇਲੇ ਸ਼ੇਖ ਬ੍ਰਹਮ ਨਾਲ ਵਿਚਾਰ ਕਰ ਰਹੇ ਸਨ, ਉੱਥੇ ਸ਼ੇਖ ਬ੍ਰਹਮ ਜੀ ਨੇ ਪ੍ਰਸ਼ਨ ਕੀਤਾ ਕਿ ਮਹਾਰਾਜ ਜੀ, ਸ਼ੇਖ ਫਰੀਦ ਜੀ ਨੇ ਐਸਾ ਕਥਨ ਕੀਤਾ ਹੈ, ਬੇੜਾ ਬੰਧ ਨਾ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ। ਹੱਥ ਨਾ ਲਾਏ ਕਸੁੰਭੜੈ ਜਲ ਜਾਸੀ ਢੋਲਾ ਰਹਾਉ। ਇਕ ਆ ਪੀਨੈ ਪਤਲੀ ਸਹਿ ਕੇਰੇ ਬੋਲਾ, ਦੁੱਧਾ ਥਣੀ ਨਾ ਆਵਈ ਫਿਰ ਹੋਏ ਨ ਮੇਲਾ। ਕਹਿ ਫਰੀਦ ਸਹੇਲਿਓ ਸਹੁ ਅਲਾਇਸੀ, ਹੰਸ ਚਲਸੀ ਡੁੰਮਣਾ ਇਹ ਤਨ ਢੇਰੀ ਥੀਸੀ। ਤਦੋਂ ਇਸ ਦੇ ਉੱਤਰ ਵਿੱਚ ਸਤਿਗੁਰੂ ਜੀ ਨੇ ਇਹ ਪਾਵਨ ਸ਼ਬਦ ਉਚਾਰਨ ਕੀਤਾ, ਜਪ ਤਪ ਕਾ ਬੰਦ ਬੇੜਲਾ, ਜਿਤ ਲੰਘੈ ਵਹੇਲਾ। ਹੇ ਭਾਈ, ਬਾਣੀ ਕਰਕੇ ਗੁਰਾਂ ਦੇ ਦਿੱਤੇ ਮੰਤਰ ਦਾ ਜਾਪ ਤੇ ਸਰੀਰ ਗੁਰਾਂ ਦੀ ਸੇਵਾ ਰੂਪ ਤਪ ਤਪੱਸਿਆ ਦਾ ਬੇੜਲਾ ਬੇੜਾ ਬੰਨ੍ਹਣਾ ਕਰ, ਜਿਸ ਕਰਕੇ ਇਸ ਵਹੇਲਾ ਦਲਦਲ ਦੁੱਖ ਰੂਪੀ ਸੰਸਾਰ ਸਮੁੰਦਰ ਤੋਂ ਲੰਘ ਜਾਵੇਂਗਾ। ਵਾਕਈ ਇਹ ਵਹੇਲਾ ਸੌਖਾ ਛੇਤੀ ਲੰਘ ਜਾਵੇਗਾ। ਨਾ ਸਰਵਰ ਨਾ ਊਛਲੈ ਐਸਾ ਪੰਥ ਸੁਹੇਲਾ। ਫਿਰ ਨਾ ਹੀ ਸੰਸਾਰ ਰੂਪੀ ਸਰਵਰ ਸਮੁੰਦਰ ਪ੍ਰਤੀਤ ਹੋਵੇਗਾ, ਵਾ ਨਾ ਹੀ ਇਸ ਸੰਸਾਰ ਰੂਪੀ ਸਮੁੰਦਰ ਵਿੱਚ ਜਾਣਾ ਪਵੇਗਾ ਤੇ ਨਾ ਹੀ ਕਾਮ ਕ੍ਰੋਧ ਆਦਿ ਦੀਆਂ ਲਹਿਰਾਂ ਕਰਕੇ ਉਛਲੈ ਨਕਾ ਨੱਕ ਭਰ ਕੇ ਡੁੱਲੇਗਾ, ਵਾ ਪਾਪਾਂ ਕਰਕੇ ਵਾਰ-ਵਾਰ ਜੂਨਾਂ ਵਿੱਚ ਉਛਲਣਾ ਨਹੀਂ ਪਵੇਗਾ। ਐਸਾ ਅਜਿਹਾ ਪਰਮੇਸ਼ਰ ਦਾ ਪੰਥ ਰਸਤਾ ਸੁਹੇਲਾ ਸੁਖਾਲਾ ਹੈ। ਵਾ ਐਸੇ ਪਰਲੋਕ ਰੂਪੀ ਕਠਨ ਰਸਤੇ ਨੂੰ ਸੁਹੇਲਾ ਸੁਖਾਲਾ ਹੀ ਲੰਘ ਜਾਵੇਗਾ। ਜੈਸਾ ਕਿ ਜਹ ਲਾਲਚ ਜਾਗਾਤੀ ਘਾਟ, ਦੂਰ ਰਹੀ ਉਹ ਜਨ ਤੇ ਬਾਟ। ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ ਰਹਾਉ। ਪਾਤਸ਼ਾਹ ਫਰਮਾਉਂਦੇ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਹੋਏ ਭਗਤ ਫਰੀਦ ਜੀ ਦੇ ਸ਼ਬਦ ਦੀ ਤੀਜੀ ਤੁਕ ਦਾ ਉੱਤਰ ਦਿੰਦੇ ਹੋਏ ਫਰਮਾਉਂਦੇ ਹਨ ਕਿ ਹੇ ਸਦ ਹਮੇਸ਼ਾ ਰੰਗ ਆਨੰਦ ਸਰੂਪ ਢੋਲਾ ਪਿਆਰੇ ਪਰਮੇਸ਼ਰ, ਤੇਰਾ ਇੱਕੋ ਇੱਕ ਨਾਮ ਹੀ ਮਜੀਠੜਾ ਮਜੀਠ ਰੰਗ ਦੀ ਨਿਆਈ ਪੱਕਾ ਭਗਤੀ ਦਾ ਰੰਗ ਹੈ, ਜਿਸ ਵਿੱਚ ਮੇਰਾ ਮਨ ਰੂਪੀ ਚੋਲਾ ਰੰਗਿਆ ਗਿਆ ਹੈ।
ਵਾ ਗੁਰੂ ਰੂਪੀ ਰੰਗ ਰੇਜ਼ ਨੇ ਮੇਰਾ ਅੰਤঃਕਰਨ ਰੂਪੀ ਚੋਲਾ ਰੰਗ ਦਿੱਤਾ ਹੈ ਤੇ ਸਾਨੂੰ ਸਦਾ ਹੀ ਢੋਲਾ ਪਿਆਰੇ ਦਾ ਰੰਗ ਆਨੰਦ ਪ੍ਰਾਪਤ ਹੋ ਗਿਆ ਹੈ। ਰਹਾਉ। ਬਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰਦੇ ਹਨ। ਸਾਜਨ ਚੱਲੇ ਪਿਆਰਿਆ ਕਿਉ ਮੇਲਾ ਹੋਈ। ਹੇ ਪਿਆਰਿਆ, ਗੁਰਮੁਖ ਰੂਪੀ ਸੱਜਣ ਦੈਵੀ ਗੁਣਾਂ ਦੇ ਸਮੇਤ ਅੰਤਰਮੁਖ ਬਿਰਤੀ ਕਰਕੇ ਆਪਣੇ ਸਰੂਪ ਵਿੱਚ ਅਭੇਦ ਹੋਣ ਲਈ ਚੱਲੇ ਹਨ। ਉਹਨਾਂ ਸੱਜਣਾ ਵਾਹਿਗੁਰੂ ਨਾਲ ਕਿਸ ਪ੍ਰਕਾਰ ਮਿਲਾਪ ਹੋਵੇ? ਜੇ ਗੁਣ ਹੋਵਹਿ ਗੰਠੜੀਐ ਮੇਲੇਗਾ ਸੋਈ। ਉੱਤਰ ਵਿੱਚ ਕਥਨ ਕਰਦੇ ਹਨ ਕਿ ਜੇਕਰ ਬੁੱਧ ਰੂਪੀ ਗਠੜੀ ਵਿੱਚ ਸਤ ਸੰਤੋਖ, ਦਇਆ, ਧਰਮ, ਵਿਚਾਰ ਆਦਿ ਸ਼ੁਭ ਗੁਣ ਹੋਣ ਤਾਂ ਸੋਈ ਉਹ ਪਰਮੇਸ਼ਰ ਜ਼ਰੂਰ ਆਪਣੇ ਸਰੂਪ ਨਾਲ ਮੇਲ ਲਵੇਗਾ, ਭਾਵ ਅਭੇਦ ਕਰ ਲਵੇਗਾ, ਵਾ ਤਾਂ ਹੀ ਉਹਨਾਂ ਸੱਜਣਾਂ ਦਾ ਮਿਲਾਪ ਹੋਵੇਗਾ। ਮਿਲਿਆ ਹੋਏ ਨਾ ਵਿਛੜੈ ਜੇ ਮਿਲਿਆ ਹੋਈ। ਜੇਕਰ ਸੱਚਮੁੱਚ ਗੁਰ ਉਪਦੇਸ਼ ਦੁਆਰਾ ਕੋਈ ਪਰਮੇਸ਼ਰ ਨਾਲ ਮਿਲਿਆ ਹੋਵੇ ਤਾਂ ਉਹ ਮਿਲਿਆ ਹੋਇਆ ਪੁਰਖ ਕਦੇ ਵੀ ਪਰਮਾਤਮਾ ਨਾਲੋਂ ਵਿਛੜਦਾ ਨਹੀਂ। ਆਵਾ ਗੌਣ ਨਿਵਾਰਿਆ ਹੈ ਸਾਚਾ ਸੋਈ। ਉਸ ਦਾ ਆਵਾ ਗੌਣ ਜੰਮਣ ਮਰਨਾ ਪਰਮੇਸ਼ਰ ਵਾਹਿਗੁਰੂ ਜੀ ਨੇ ਨਿਵਰਤ ਕਰ ਦਿੱਤਾ ਹੈ। ਉਹ ਸੱਚੇ ਦਾ ਹੀ ਸਰੂਪ ਹੋ ਗਿਆ ਹੈ। ਹਉਮੈ ਮਾਰ ਨਿਵਾਰਿਆ ਸੀਤਾ ਹੈ ਚੋਲਾ। ਜਿਨ੍ਹਾਂ ਨੇ ਹਉਮੈ ਹੰਗਤਾ ਮਮਤਾ ਨੂੰ ਮਾਰ ਕੇ ਨਿਵਾਰਿਆ ਨਿਵਰਤ ਕੀਤਾ ਹੈ, ਉਹਨਾਂ ਨੇ ਬ੍ਰਹਮਾਕਾਰ ਬਿਰਤੀ ਰੂਪੀ ਸੂਈ ਤੇ ਗੁਰਾਂ ਦੇ ਮਹਾਂਵਾਕ ਰੂਪੀ ਧਾਗੇ ਨਾਲ ਆਪਣੇ ਮਨ ਰੂਪੀ ਚੋਲੇ ਨੂੰ ਸਿਉਣਾ ਕੀਤਾ ਹੈ। ਗੁਰ ਬਚਨੀ ਫਲ ਪਾਇਆ ਸਹਿ ਕੇ ਅੰਮ੍ਰਿਤ ਬੋਲਾ। ਉਹਨਾਂ ਨੇ ਗੁਰਾਂ ਦੇ ਬਚਨਾਂ ਦੀ ਕਮਾਈ ਕਰਕੇ ਬ੍ਰਹਮ ਗਿਆਨ ਰੂਪੀ ਫਲ ਪਾਉਣਾ ਕੀਤਾ ਹੈ। ਸਹਿਪਤੀ ਪਰਮੇਸ਼ਰ ਦੇ ਬੋਲਾ ਬਚਨ ਤਾਂ ਅੰਮ੍ਰਿਤ ਵਰਗੇ ਮਿੱਠੇ ਹਨ। ਨਾਨਕ ਕਹੈ ਸਹੇਲੀ ਹੋ ਸੋ ਖਰਾ ਪਿਆਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਤਮਾ ਰੂਪ ਸਹੇਲੀਓ ਸਖੀਓ, ਸਾਨੂੰ ਸਹੁ ਪਤੀ ਪਰਮੇਸ਼ਰ ਖਰਾ ਬਹੁਤ ਹੀ ਪਿਆਰਾ ਹੈ। ਹਮ ਸਹਿ ਕੇਰੀਆ ਦਾਸੀਆ ਸਾਚਾ ਖਸਮ ਹਮਾਰਾ। ਹਮ ਅਸੀਂ ਤਾਂ ਉਸ ਸਹਿ ਪਤੀ ਪਰਮੇਸ਼ਰ ਕੇਰੀਆਂ ਹੁੰਦਾ ਦੀਆਂ ਦਾਸੀਆਂ ਟਹਿਲਣਾ ਗੋਲੀਆਂ ਹਾਂ ਤੇ ਸੱਚਾ ਪਰਮੇਸ਼ਰ ਸਾਡਾ ਖਸਮ ਮਾਲਕ ਹੈ। ਵਾ ਸਾਚਾ ਸਤ ਸਰੂਪ ਤ੍ਰੈਕਾਲ ਆਬਾਦ ਰੂਪ ਪਰਮੇਸ਼ਰ ਹਮਾਰਾ ਤਮਾਮ ਸ੍ਰਿਸ਼ਟੀ ਦਾ ਸੁਆਮੀ ਹੈ। ਸੂਹੀ ਮਹੱਲਾ ਪਹਿਲਾ।
ਇੱਕ ਵਾਰ ਲਹਿੰਦੇ ਪੱਛਮ ਦੇਸ਼ ਦੀ ਸੰਗਤ ਸਤਿਗੁਰਾਂ ਦੇ ਪਾਸ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਆਈ। ਸਤਿਗੁਰਾਂ ਦੇ ਚਰਨਾਂ ਉੱਪਰ ਨਮਸਕਾਰ ਕਰਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਪਰਮੇਸ਼ਰ ਕਿੰਨਾਂ ਦੇ ਜੀਵਨ ਨੂੰ ਸੰਵਾਰਦਾ ਹੈ? ਤਾਂ ਉੱਤਰ ਵਿੱਚ ਸਤਿਗੁਰੂ ਜੀ ਫਰਮਾਉਂਦੇ ਹਨ, ਜਿਨ ਕਉ ਭਾਂਡੈ ਭਾਉ ਤਿਨਾ ਸਵਾਰਸੀ। ਹੇ ਭਾਈ, ਜਿਨ੍ਹਾਂ ਜੀਵਾਂ ਦੇ ਅੰਤঃਕਰਨ ਰੂਪੀ ਭਾਂਡੇ ਬਰਤਨ ਵਿੱਚ ਪਰਮੇਸ਼ਰ ਦਾ ਭਾਉ ਪ੍ਰੇਮ ਹੈ, ਉਹਨਾਂ ਦੇ ਜੀਵਨ ਨੂੰ ਪਰਮੇਸ਼ਰ ਆਪ ਗੁਰਾਂ ਦੁਆਰਾ ਸੰਵਾਰਦਾ ਹੈ, ਭਾਵ ਆਪਣੀ ਪ੍ਰਾਪਤੀ ਦੇ ਯੋਗ ਬਣਾ ਦਿੰਦਾ ਹੈ। ਸੂਖੀ ਕਰੈ ਪਸਾਉ ਦੂਖ ਵਿਸਾਰਸੀ। ਉਹਨਾਂ ਉੱਪਰ ਆਪਣੀ ਪਸਾਉ ਬਖਸ਼ਿਸ਼ ਕਰਦਾ ਹੈ ਵਾ ਪ੍ਰਸੰਨ ਹੋ ਕੇ ਦਾਤ ਦੇਣਾ ਕਰਦਾ ਹੈ ਅਤੇ ਸਾਰੇ ਦੁੱਖਾਂ ਕਸ਼ਟਾਂ ਨੂੰ ਵਿਸਾਰਸੀ ਖਤਮ ਕਰ ਦਿੰਦਾ ਹੈ। ਸਹਸਾ ਮੂਲੇ ਨਾਹਿ ਸਰ ਪਰ ਤਾਰਸੀ। ਇਸ ਵਿੱਚ ਮੂਲੇ ਉੱਕਾ ਹੀ ਸਹਸਾ ਸੰਸਾ ਸ਼ੱਕ ਨਹੀਂ ਹੈ। ਜੋ ਵੀ ਸ਼ਰਨ ਆਇਆ ਹੈ ਉਸ ਨੂੰ ਸਰਪਰ ਜ਼ਰੂਰ ਬਰ ਜ਼ਰੂਰ ਤਾਰਸੀ ਤਾਰ ਦੇਵੇਗਾ। ਤਿਨਾ ਮਿਲਿਆ ਗੁਰ ਆਏ ਜਿਨ ਕਉ ਲਿਖਿਆ। ਉਹਨਾਂ ਜੀਵਾਂ ਨੂੰ ਗੁਰੂ ਆ ਕੇ ਮਿਲਿਆ ਹੈ ਜਿਨ੍ਹਾਂ ਦੇ ਮੱਥੇ ਉੱਤੇ ਧੁਰੋਂ ਹੀ ਗੁਰੂ ਪ੍ਰਾਪਤੀ ਦਾ ਲੇਖ ਲਿਖਿਆ ਹੋਇਆ ਹੈ। ਅੰਮ੍ਰਿਤ ਹਰ ਕਾ ਨਾਉ ਦੇਵੈ ਦੀਖਿਆ। ਜੋ ਹਰ ਪਰਮੇਸ਼ਰ ਦਾ ਅੰਮ੍ਰਿਤ ਮੌਤ ਤੋਂ ਰਹਿਤ ਕਰਨ ਵਾਲਾ ਨਾਮ ਹੈ, ਗੁਰੂ ਜੀ ਇਸ ਨਾਮ ਦੀ ਦੀਖਿਆ ਦੀਕਸ਼ਾ ਭਾਵ ਬਖਸ਼ਿਸ਼ ਦੇਣਾ ਕਰਦੇ ਹਨ। ਚਾਲੈ ਸਤਿਗੁਰ ਭਾਏ ਭਵਹਿ ਨ ਭੀਖਿਆ। ਜੋ ਸਤਿਗੁਰਾਂ ਦੇ ਭਾਏ ਭਾਣੇ ਅਨੁਸਾਰ ਚੱਲਦੇ ਹਨ, ਉਹ ਦੇਵੀ ਦੇਵਤਿਆਂ ਦੀ ਉਪਾਸ਼ਨਾ ਕਰਨ ਰੂਪ ਭੀਖਿਆ ਖੈਰ ਮੰਗਣ ਵਿੱਚ ਨਹੀਂ ਪਾਉਂਦੇ ਵਾ ਭੀਖਿਆ ਜੂਨਾਂ ਵਿੱਚ ਨਹੀਂ ਪਾਉਂਦੇ। ਜਾ ਕੋ ਮਹਿਲ ਹਜੂਰ ਦੂਜੇ ਨਿਵੈ ਕਿਸ। ਜਿਸ ਪੁਰਸ਼ ਨੂੰ ਪਰਮੇਸ਼ਰ ਦਾ ਸਰੂਪ ਰੂਪੀ ਮਹੱਲ ਹਜੂਰ ਨੇੜੇ ਭਾਵ ਸਾਖਿਆਤ ਹੈ, ਉਸ ਨੂੰ ਕਿਸੇ ਦੂਸਰੇ ਦੇਵੀ ਦੇਵਤਿਆਂ ਅੱਗੇ ਨਿਵੈ ਨਿਵਣ ਦੀ ਨਹੀਂ ਲੋੜ। ਕੀ ਲੋੜ ਹੈ? ਭਾਵ ਉਹ ਕਿਸੇ ਦੀ ਅਧੀਨਗੀ ਨਹੀਂ ਕਰਦਾ। ਦਰ ਦਰਵਾਣੀ ਨਾਹਿ ਮੂਲੇ ਪੁੱਛ ਤਿਸ। ਪਰਮੇਸ਼ਰ ਦੇ ਦਰ ਦੁਆਰੇ ਤੇ ਦਰਵਾਣੀ ਹੁੰਦਾ ਦਰਬਾਨਚੀ ਭਾਵ ਜਮ ਆਦਿਕ ਨਹੀਂ ਰੋਕਦੇ ਤੇ ਨਾ ਹੀ ਉਸ ਪਾਸੋਂ ਮੂਲੇ ਕਦਾਚਿਤ ਕੋਈ ਪੁੱਛਗਿੱਛ ਹੁੰਦੀ। ਅਥਵਾ ਜੋ ਨਾਹਿ ਪਤੀ ਪਰਮੇਸ਼ਰ ਦੇ ਦਰਵਾਜ਼ੇ ਉੱਪਰ ਦਰਵਾਣੀ ਦਰਬਾਂਚੀ ਹਨ, ਉਹ ਉਸ ਕੋਲੋਂ ਮੂਲੇ ਮੂਲ ਰੂਪ ਪਰਮੇਸ਼ਰ ਦੀਆਂ ਗੱਲਾਂ ਪੁੱਛਦੇ ਹਨ। ਅਥਵਾ ਜੋ ਗਿਆਨ ਰੂਪੀ ਦਰ ਵਿੱਚ ਸਥਿਤ ਹੋ ਕੇ ਪਰਮੇਸ਼ਰ ਦਾ ਜਸ ਕਰਨ ਰੂਪ ਦਰਵਾਣੀ ਡਿਉਢੀਦਾਰ ਬਣਿਆ ਹੈ, ਉਸ ਤੋਂ ਜੀ ਕਰਮ ਧਰਮ ਆਦਿ ਦਾ ਹਿਸਾਬ ਕਿਤਾਬ ਮੂਲੇ ਉੱਕਾ ਹੀ ਨਹੀਂ ਪੁੱਛਿਆ ਜਾਂਦਾ। ਛੁੱਟੈ ਤਾ ਕੈ ਬੋਲ ਸਾਹਿਬ ਨਦਰ ਜਿਸ।
ਜਿਸ ਉੱਪਰ ਸਾਹਿਬ ਮਾਲਕ ਪਰਮੇਸ਼ਰ ਦੀ ਕਿਰਪਾ ਨਦਰ ਦ੍ਰਿਸ਼ਟੀ ਹੁੰਦੀ ਹੈ, ਤਾਂ ਕਿ ਉਸ ਗੁਰਮੁਖ ਕੈ ਦੇ ਬੋਲ ਬਚਨਾਂ ਨੂੰ ਮੰਨਣ ਕਰਕੇ ਜਮ ਆਦਿਕਾਂ ਤੋਂ ਛੁੱਟੀਦਾ ਹੈ। ਘੱਲੇ ਆਣੇ ਆਪ ਜਿਸ ਨਾਹੀ ਦੂਜਾ ਮਤੈ ਕੋਇ। ਉਹ ਪਰਮੇਸ਼ਰ ਆਪ ਹੀ ਉਹਨਾਂ ਗੁਰਮੁਖਾਂ ਵਾ ਜੀਵਾਂ ਨੂੰ ਸੰਸਾਰ ਵਿੱਚ ਘੱਲੇ ਭੇਜਦਾ ਹੈ ਅਤੇ ਆਪ ਹੀ ਪਰਲੋਕ ਵਿੱਚ ਆਣੇ ਲਿਆਉਂਦਾ ਹੈ। ਵਾ ਆਪ ਹੀ ਗੁਰਮੁਖ ਸਾਧ ਸੰਗਤ ਵਿੱਚ ਘੱਲੇ ਹਨ, ਆਪ ਹੀ ਆਪਣੇ ਸਰੂਪ ਵਿੱਚ ਆਣੇ ਲਿਆਂਦੇ ਹਨ, ਭਾਵ ਆਪਣੇ ਵਿੱਚ ਭੇਦ ਕਰ ਲਏ ਹਨ। ਜਿਸ ਪ੍ਰਭੂ ਨੂੰ ਹੋਰ ਕੋਈ ਦੂਸਰਾ ਮਤੈ ਭਾਵ ਸਲਾਹ ਦੇਣ ਵਾਲਾ ਨਹੀਂ, ਭਾਵ ਉਹ ਪ੍ਰਭੂ ਆਪ ਸੁਤੰਤਰ ਹੈ। ਢਾਹੇ ਉਸਾਰੇ ਸਾਜ ਜਾਣੈ ਸਭ ਸੋਏ। ਪਰਮੇਸ਼ਰ ਆਪ ਹੀ ਉਸਾਰੇ ਹੋਏ ਸੰਸਾਰ ਸਰੀਰਾਂ ਨੂੰ ਢਾਹ ਖਤਮ ਕਰਕੇ ਫਿਰ ਸਾਜ ਬਣਾ ਦਿੰਦਾ। ਵਾ ਢਾਹੇ ਲੈਤਾ ਉਸਾਰੇ ਉਸਾਰਨਾ ਤੇ ਸਾਜ ਸੰਵਾਰਨਾ ਭਾਵ ਉਤਪਤੀ ਲੈਤਾ ਤੇ ਪਾਲਣਾ ਆਪ ਹੀ ਕਰਦਾ ਹੈ। ਵਾ ਢਾਹੇ ਢੱਠੇ ਹੋਏ ਸ਼ੁਭ ਗੁਣਾਂ ਨੂੰ ਉਸਾਰ ਕੇ ਸ਼ਰਵਣ ਮੰਨਣ ਨਿਧਿਆਸਣ ਨੂੰ ਸਾਜਣ ਵਾਲਾ ਹੈ। ਵਾ ਆਪ ਹੀ ਵਿਵੇਕ ਵਿਰਾਗ ਖੜ ਸੰਪਤੀ ਮੋਖ ਇੱਛਾ ਰੂਪੀ ਸਾਧਨਾਂ ਨੂੰ ਸਜਾ ਕੇ ਅਗਿਆਨ ਆਦਿ ਔਗਣਾਂ ਨੂੰ ਢਾਹ ਕੇ ਪਰੋਖ ਗਿਆਨ ਨੂੰ ਉਸਾਰਨ ਵਾਲਾ ਹੈ ਅਤੇ ਸੋਏ ਉਹ ਪਰਮੇਸ਼ਰ ਆਪ ਹੀ ਸਭ ਕੁਝ ਜਾਣਦਾ ਹੈ ਵਾ ਸਾਰੀਆਂ ਸੋਏ ਕਨਸੂਆਂ ਖਬਰਾਂ ਨੂੰ ਜਾਣਦਾ ਹੈ। ਨਾਉ ਨਾਨਕ ਬਖਸ਼ੀਸ ਨਦਰੀ ਕਰਮ ਹੋਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦੇ ਦਰੋਂ ਉਸ ਦੇ ਨਾਮ ਦੀ ਬਖਸ਼ਿਸ਼ ਉਸ ਨੂੰ ਮਿਲਦੀ ਆ ਜਿਸ ਉੱਪਰ ਉਸ ਦੀ ਕਰਮ ਕਿਰਪਾ ਨਦਰੀ ਦ੍ਰਿਸ਼ਟੀ ਹੁੰਦੀ ਹੈ, ਜਿਸ ਉੱਪਰ ਉਹ ਨਦਰੀ ਕਿਰਪਾ ਕਰਨ ਵਾਲਾ ਆਪ ਮਿਹਰਬਾਨ ਹੁੰਦਾ, ਮਿਹਰ ਕਰਦਾ ਹੈ। ਸੂਹੀ ਮਹੱਲਾ ਪਹਿਲਾ। ਇਸ ਪਾਵਨ ਸ਼ਬਦ ਵਿੱਚ ਸਤਿਗੁਰੂ ਸਾਹਿਬ ਜੀ ਅੰਤঃਕਰਨ ਰੂਪੀ ਭਾਂਡੇ ਦੀ ਸ਼ੁੱਧਤਾ ਦਾ ਉਪਦੇਸ਼ ਵਰਣਨ ਕਰਦੇ ਹਨ। ਭਾਂਡਾ ਹੱਛਾ ਸੋਏ ਜੋ ਤਿਸ ਭਾਵਸੀ। ਹੇ ਭਾਈ, ਸੋਏ ਉਹ ਹੀ ਅੰਤঃਕਰਨ ਰੂਪੀ ਭਾਂਡਾ ਬਰਤਨ ਹੱਛਾ ਸਵੱਛ ਸ਼ੁੱਧ ਹੈ ਜਿਹੜਾ ਉਸ ਵਾਹਿਗੁਰੂ ਨੂੰ ਭਾਉਂਦਾ ਹੈ। ਭਾਂਡਾ ਅਤਿ ਮਲੀਨ ਧੋਤਾ ਹੱਛਾ ਨਾ ਹੋਏ ਸੀ। ਜੋ ਅੰਤঃਕਰਨ ਰੂਪੀ ਭਾਂਡਾ ਬਰਤਨ ਵਿਕਾਰਾਂ ਪਾਪਾਂ ਦੀ ਮੈਲ ਕਰਕੇ ਅਤ ਅਤੇ ਅੰਤ ਹੀ ਮਲੀਨ ਮੈਲਾ ਹੈ, ਉਹ ਤੀਰਥਾਂ ਦੇ ਜਲ ਜਾਂ ਸਕਾਮ ਕਰਮਾਂ ਰੂਪੀ ਜਲ ਨਾਲ ਧੋਤਿਆਂ ਵਾ ਬਾਹਰੋਂ ਸਰੀਰ ਨੂੰ ਧੋਣ ਨਾਲ ਹੱਛਾ ਸ਼ੁੱਧ ਨਹੀਂ ਹੋਏ ਸੀ ਹੁੰਦਾ। ਫਿਰ ਪ੍ਰਸ਼ਨ ਸੀ, ਹੇ ਮਹਾਰਾਜ, ਫਿਰ ਇਹ ਹਿਰਦਾ ਸ਼ੁੱਧ ਕਿਵੇਂ ਹੋਵੇਗਾ? ਗੁਰ ਉੱਤਰ ਬਖਸ਼ਿਸ਼ ਕਰਦੇ ਆ, ਗੁਰੂ ਦੁਆਰੈ ਹੋਏ ਸੋਝੀ ਪਾਏ ਸੀ।
ਗੁਰੂ ਸਾਹਿਬ ਜੀ ਦੇ ਦੁਆਰੇ ਦਰ ਤੇ ਹੋ ਕਰਕੇ ਵਾ ਗੁਰਾਂ ਦੇ ਦੁਆਰੇ ਦੁਆਰਾ ਭਾਵ ਅਨੁਸਾਰ ਹੋਣਾ ਕਰੇ, ਤਾਂ ਹੀ ਇਸ ਅੰਤঃਕਰਨ ਰੂਪੀ ਭਾਂਡੇ ਨੂੰ ਧੋਣ ਦੀ ਸੋਝੀ ਸੂਝ ਪਾਉਣਾ ਕਰੀਦੀ ਹੈ। ਏਤ ਦੁਆਰੈ ਧੋਇ ਹੱਛਾ ਹੋਏ ਸੀ। ਹੇ ਭਾਈ, ਅੰਤঃਕਰਨ ਰੂਪੀ ਭਾਂਡੇ ਨੂੰ ਏਤ ਇਸ ਭਾਵ ਗੁਰੂ ਦੇ ਦੁਆਰੇ ਤੇ ਜਾ ਕੇ ਗੁਰ ਉਪਦੇਸ਼ ਰੂਪੀ ਜਲ ਵਾ ਨਿਸ਼ਕਾਮ ਕਰਮਾਂ ਰੂਪੀ ਜਲ ਨਾਲ ਧੋਣਾ ਕਰੇ, ਤਾਂ ਹੀ ਇਹ ਹੱਛਾ ਸ਼ੁੱਧ ਹੁੰਦਾ ਹੈ। ਮੈਲੇ ਹੱਛੇ ਕਾ ਵਿਚਾਰ ਆਪ ਵਰਤਾਏ ਸੀ। ਮੈਲੇ ਮਲੀਨ ਤੇ ਹੱਛੇ ਸ਼ੁੱਧ ਅੰਤঃਕਰਨ ਰੂਪੀ ਭਾਂਡਿਆਂ ਦਾ ਵਿਚਾਰ ਪਰਮੇਸ਼ਰ ਆਪ ਹੀ ਵਰਤਾਏ ਸੀ ਵਰਤਾਉਂਦਾ ਹੈ। ਵਾ ਮੈਲੇ ਮਲੀਨ ਭਾਵ ਪਾਪੀ ਪੁਰਖ ਤੇ ਹੱਛੇ ਪਵਿੱਤਰ ਭਾਵ ਪੁੰਨੀ ਪੁਰਖਾਂ ਦਾ ਵਿਚਾਰ ਨਿਰਣਾ ਪਰਮੇਸ਼ਰ ਆਪ ਹੀ ਵਰਤਾਏ ਸੀ ਵਰਤਾਉਂਦਾ ਹੈ। ਮਤ ਕੋ ਜਾਣੈ ਜਾਏ ਅੱਗੇ ਪਾਏ ਸੀ। ਇਹ ਮਤਾਂ ਕੋਈ ਜਾਣਨਾ ਕਰੇ ਕਿ ਇਹ ਜਗਤ ਤੋਂ ਜਾ ਕੇ ਮਲੀਨ ਹਿਰਦੇ ਵਾਲਾ ਆਤਮਿਕ ਸੁੱਖ ਸੱਚਖੰਡ ਰੂਪੀ ਜਾਏ ਜਗ੍ਹਾ ਨੂੰ ਪਰਲੋਕ ਵਿੱਚ ਜਾ ਕੇ ਪਾ ਲਵੇਗਾ। ਵਾ ਮਤਾਂ ਇਹ ਜਾਣੇ ਕਿ ਉਹ ਤੁਰੀਆ ਪਦ ਸਰੂਪ ਦੀ ਪ੍ਰਾਪਤੀ ਰੂਪੀ ਜਗ੍ਹਾ ਨੂੰ ਪਾਵੇਗਾ, ਕਦਾ ਚਿੱਤ ਵੀ ਨਹੀਂ ਪਾ ਸਕੇਗਾ। ਜਿਹੇ ਕਰਮ ਕਮਾਏ ਤੇਹਾ ਹੋਏ ਸੀ। ਉਸ ਨੂੰ ਗੁਰਮਤਿ ਦੇ ਇਸ ਸਿਧਾਂਤ ਤੋਂ ਜਾਣੂ ਹੋਣਾ ਚਾਹੀਦਾ ਕਿ ਮਨੁੱਖ ਜਿਹੋ ਜਿਹੇ ਇਸ ਸੰਸਾਰ ਵਿੱਚ ਕਰਮ ਕਮਾਉਂਦੇ ਆ, ਉਹੋ ਜਿਹਾ ਹੀ ਮਨੁੱਖ ਅੱਗੇ ਪਰਲੋਕ ਵਿੱਚ ਜਾ ਕੇ ਉਹਨਾਂ ਨੂੰ ਫਲ ਪ੍ਰਾਪਤ ਹੁੰਦਾ ਹੈ ਅਤੇ ਹੋਵੇਗਾ। ਜੇ ਵੇਹ ਕਰਮ ਕਮਾਵੰਦਾ ਤੇ ਵੇਹ ਫਲ ਤੇ। ਅੰਮ੍ਰਿਤ ਹਰ ਕਾ ਨਾਉ ਆਪ ਵਰਤਾਏ ਸੀ। ਜੋ ਹਰ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਹੈ, ਉਸ ਨੂੰ ਆਪ ਹੀ ਗੁਰੂ ਰੂਪ ਹੋ ਕੇ ਵਰਤਾਉਂਦਾ ਹੈ। ਅਥਵਾ ਜਿਵੇਂ ਕੋਈ ਖੇਤ ਵਾਹ ਕੇ ਸੰਵਾਰਿਆ ਹੋਵੇ ਅਤੇ ਉਸ ਵਿੱਚ ਚੰਗਾ ਬੀਜ ਪਾਇਆ ਜਾਵੇ ਤਾਂ ਉਹ ਹਜ਼ਾਰ ਗੁਣਾ ਫਲਦਾ ਹੈ। ਇਹ ਜੋ ਹਿਰਦੇ ਰੂਪੀ ਖੇਤ ਸ਼ੁਭ ਗੁਣਾਂ ਦੇ ਸਹਿਤ ਸੰਵਾਰਿਆ ਹੋਇਆ ਹੈ, ਉਸ ਵਿੱਚ ਪਰਮੇਸ਼ਰ ਆਪ ਗੁਰੂ ਰੂਪ ਹੋ ਕੇ ਨਾਮ ਅੰਮ੍ਰਿਤ ਦਾ ਬੀਜ ਵਰਤਾਉਂਦਾ ਬੀਜਦਾ ਹੈ। ਚੱਲਿਆ ਪਤ ਸਿਓ ਜਨਮ ਸਵਾਰ ਵਾਜਾ ਵਾਏ ਸੀ। ਜੋ ਪੁਰਸ਼ ਇਹ ਨਾਮ ਅੰਮ੍ਰਿਤ ਗੁਰਾਂ ਪਾਸੋਂ ਪ੍ਰਾਪਤ ਕਰ ਲੈਂਦਾ ਹੈ, ਉਹ ਆਪਣਾ ਮਨੁੱਖਾ ਜਨਮ ਸੰਵਾਰ ਕੇ ਪਤ ਇੱਜ਼ਤ ਦੇ ਨਾਲ ਪਰਲੋਕ ਨੂੰ ਤੁਰਿਆ ਹੈ ਅਤੇ ਉਸ ਦਾ ਜਸ ਰੂਪੀ ਵਾਜਾ ਲੋਕ ਪਰਲੋਕ ਵਿੱਚ ਵਾਇਸੀ ਵੱਜਦਾ ਹੈ। ਅਥਵਾ ਜੋ ਨਾਮ ਰੂਪੀ ਵਾਜਾ ਵਜਾਉਂਦਾ ਹੈ, ਉਹ ਆਪਣੇ ਜਨਮ ਨੂੰ ਸਵਾਰ ਕੇ ਇੱਜ਼ਤ ਦੇ ਸਹਿਤ ਪਰਲੋਕ ਨੂੰ ਜਾਂਦਾ ਹੈ। ਮਾਨਸ ਕਿਆ ਵਿਚਾਰਾ ਤੇ ਲੋਕ ਸੁਣਾਏ ਸੀ। ਇਹ ਮਾਨਸ ਮਨੁੱਖ ਵਿਚਾਰਾ ਨਿਤਾਣਾ ਕੀ ਹੈ, ਵਾ ਇਹ ਮਨੁੱਖ ਉਸ ਇੱਜ਼ਤ ਸਹਿਤ ਜਾਣ ਵਾਲੇ ਦੀ ਕੀ ਸਿਫਤ ਵਡਿਆਈ ਕਰ ਸਕਦਾ। ਪਰਮੇਸ਼ਰ ਨੇ ਤਾਂ ਤੇਹੋ ਲੋਕ ਤਿੰਨਾਂ ਲੋਕਾਂ ਵਿੱਚ ਹੀ ਉਸ ਦੀ ਵਡਿਆਈ ਜਸ ਰੂਪੀ ਵਾਜੇ ਨੂੰ ਸੁਣਾਏ ਸੀ, ਸੁਣਾ ਦਿੱਤਾ ਤੇ ਸੁਣਾਵੇਗਾ।
ਆਪ ਨਾਨਕ ਆਪ ਨਿਹਾਲ ਸਭ ਕੁਲ ਤਾਰਸੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਐਸਾ ਮਨੁੱਖ ਆਪ ਵੀ ਨਿਹਾਲ ਆਨੰਦ ਪ੍ਰਸੰਨ ਹੋ ਜਾਵੇਗਾ ਤੇ ਆਪਣੀਆਂ ਸਭ ਸਾਰੀਆਂ ਕੁੱਲ ਵੰਸ਼ਾਂ ਨੂੰ ਵੀ ਤਾਰਸੀ ਤਾਰ ਲਵੇਗਾ, ਵਾ ਤਾਰ ਲੈਂਦਾ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।